ਮੱਲੀਆਂ ਪਿੰਡ ਵਾਲਾ ਰਮਨ ਖੇਡ ਮੈਦਾਨ ਦੇ ਵਿੱਚ Kabaddi ਪਾਉਣ ਦੇ ਲਈ ਵਾਧਾ ਹੋਇਆ ਹੈ।
ਲਓ ਰਮਨਾ ਕਹਿੰਦੇ ਮੱਲੀਆਂ ਵਾਲਾ ਖੇਡ ਮੈਦਾਨ ਦੇ ਵਿੱਚ Kabaddi ਪਾ ਰਿਹਾ ਹੈ। ਹਾਫ ਸਮੇਂ ਤੱਕ ਮੈਚ ਬਿਲਕੁਲ ਬਰਾਬਰ ਸੀਗਾ। ਲਓ ਦੂਜਾ ਹਾਫ ਖੇਡਿਆ ਜਾ ਰਿਹਾ ਹੈ। ਕਿਹੜੀ ਟੀਮ, ਕਿਹੜੇ ਜਾਫੀ, ਕਿਹੜੇ ਰੇਡਰ ਆ ਜ਼ੋਰ ਮਾਰਨਗੇ, ਹਰ ਬੱਲੇ ਬੱਲੇ ਕਰਾਉਣਗੇ। ਲਓ ਸੂਰੇ ਵਾਲੀਆ ਫੇਰ ਰਮਨ ਤੇ ਗਗਨ ਦੇ ਦਰਮਿਆਨ ਹੈ ਟੱਕਰ ਵੀ ਸਿਰੇ ਦੀ। ਆ ਬੱਲੇ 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 ਬੱਲੇ, ਗਗਨ ਸਿਰਾ ਲਾਉਣ ਵਾਲੀ ਗੱਲ ਕਰ ਗਿਆ। ਲਓ ਗਗਨ ਤੇ ਰਮਨ ਦੇ ਦਰਮਿਆਨ ਆ ਇੱਥੇ ਰੱਖ।
ਟਕ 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 ਥਲੇ ਥਲੇ ਸਰਾਵੇ ਗੱਭਰੂਆ। ਓ ਪਾ ਲੋ ਭੰਗੜਾ, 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 ਪਾ ਲੋ ਭੰਗੜਾ। ਘਰੇ ਜਾ ਕੇ ਨਾ ਚੁੱਲ੍ਹੇ 'ਚ ਲੱਤ ਮਾਰੀ ਤੇ ਨੱਚਣਾ ਤੇ ਹੁਣ ਨੱਚ ਲੈ। ਆਓ ਸਾਹਮਣੇ ਮੇਰੇ ਵੀਰੋ ਸਿਰਾ ਹੋਇਆ ਪਿਆ Kabaddi ਇਸ ਵੇਲੇ ਕਹਿੰਦੇ ਨੌਜਵਾਨ ਗੱਭਰੂ ਇਹ ਹੈ ਲਬੂ ਚੀਮਿਆਂ ਵਾਲਾ ਨਬੂ Kabaddi ਪਾ ਰਿਹਾ ਹੈ। ਚਾਰ ਜਾਫੀ ਬੇ ਆਫ ਪਲਾਂਟੀ ਦੇ ਤਿਆਰ ਨੇ। ਸਤਨਾਮ ਬੈਂਸ ਦੀ ਟੀਮ ਹੈ ਮੇਰੇ ਵੀਰੋ। ਆਓ ਵੇਖਦਾ ਵੀ ਇਸ ਵੇਲੇ ਨੌਜਵਾਨ ਗੱਭਰੂ ਕੋਸ਼ਿਸ਼ ਕਰ ਰਿਹਾ, ਵਾਹਿਗੁਰੂ ਸੀਤੇ ਵਾਲੀਆ ਬੱਲੇ ਬੱਲੇ ਕਰਵਾ ਰਿਹਾ, ਐਨ ਸਿਰੇ ਦੀ ਖੇਡ ਦਿਖਾ ਰਿਹਾ ਹੈ।
ਏ ਵਾਹਿਗੁਰੂ ਦੇ ਤਿੰਨ ਜੱਫਿਆਂ ਦਾ ਲੱਖ ਲੱਗਾ ਹੋਇਆ।
ਜਿਹੜਾ ਹੋਲਡ ਵਾਲਾ ਨੰਬਰ ਹੈ ਨਬੂ ਚੀਮੇ ਵਾਲੇ ਦੀ ਰੇਡ ਦਾ, ਉਹ ਨੰਬਰ SHAHKOT ਦਾ ਹੈ, ਉਹ ਨੰਬਰ SHAHKOT ਦਾ ਮੇਰੇ ਵੀਰੋ। ਆਓ ਸਾਹਮਣੇ ਇਸ ਵੇਲੇ Kabaddi ਪੈ ਰਹੀ ਹੈ।
ਗਿਆਰਾਂ ਲੈ ਵੀ ਅਮਨ, ਗਿਆਰਾਂ ਹਜ਼ਾਰ ਤਿੰਨਾਂ ਤੇ ਲੱਗਾ ਸੀ, ਉਹਨਾਂ ਚੋਂ ਇੱਕ ਰਹਿੰਦਾ, ਪਰ ਲੱਖ ਉਦੋਂ ਬਾਅਦ ਚ ਲੱਗਾ, ਉਹਦੇ ਵਿੱਚੋਂ ਦੋ ਰਹਿੰਦੇ ਆ। ਪਰ ਸਾਹਮਣੇ ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ, ਆਹ ਸਿਰਾ ਹੋਇਆ ਪਿਆ ਥਲਾ ਬੰਸੀਆਂ ਦਾ Kabaddi ਕੱਪ, ਜੱਫੇ ਤੇ ਜੱਫਾ, ਠਾ ਜੱਫਾ। ਆਓ ਸਾਹਮਣੇ ਬੱਲੇ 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 ਬੱਲੇ, ਐਨ ਸਿਰਾ ਹੋਣ ਵਾਲੀ ਗੱਲ।
ਚੱਕ ਸਾਬੂ ਵਾਲਿਆ ਆ, ਚੱਕ ਸਾਬੂ ਵਾਲਿਆ ਬਿੰਦੂ ਦਾ ਐਕਸ਼ਨ ਨਹੀਂ ਦੇਖਿਆ ਪਿੱਛੇ ਮੁੜ ਕੇ।
ਲੈ ਵੀ ਅਮਨ, ਦੋ ਜੱਫੇ ਹੋ ਗਿਆ, ਪਚਵੰਜਾ ਹਜ਼ਾਰ ਲੱਗਾ ਸੀਗਾ।
ਇਹ ਰੁੜਕੇ ਦੀ ਖੇਡ ਕਲੱਬ ਦੀ ਦੇਣ ਹੈ ਮੇਰੇ ਵੀਰੋ ਮੁੰਡਾ ਹੈ।
ਛੋਟਾ ਸੋਣ ਕਹਿੰਦੇ ਪਚਵੰਜਾ ਹਜ਼ਾਰ ਦੇ ਦੋ ਜੱਫੇ ਲਾ ਗਿਆ।
ਹਾਂ, ਪਚਵੰਜਾ ਹਜ਼ਾਰ ਇਹਨੂੰ ਤੇ ਭਾਵੇਂ ਲੱਖ ਦੋ ਲੱਖ ਹੋਰ ਦਵਾਰੇ ਮੇਰਾ ਵੀ ਮਨ ਖੁਸ਼ ਹੋ ਜਾਣਾ ਹੈ। ਇਹ ਮੁੰਡੇ ਦੀ ਖੇਡ ਮੁੱਲ ਪੈ ਗਿਆ ਮੇਰੇ ਵੀਰੋ ਐਨ ਕਹਿੰਦੇ। ਪਰ ਜਿਹੜੇ ਖੜਦੇ ਆ ਫਰਾਲੇ ਵਾਲਾ ਮੁੱਲ ਉਹਨਾਂ ਦਾ ਹੀ ਪੈਂਦਾ ਹੈ। ਆਓ ਜਿਹੜੇ ਖੜਦੇ ਆ, ਆਓ ਮੁੱਲ ਉਹਨਾਂ ਦਾ ਹੀ ਪੈਂਦਾ ਹੈ। ਆਓ ਸਾਹਮਣੇ ਕੁਲਵਿੰਦਰ ਇਸ ਲਈ।
ਏ ਲੈ ਵੀ ਅਮਨ, ਪਚਵੰਜਾ ਹਜ਼ਾਰ ਉਹ ਤੇ ਗਿਆਰਾਂ ਹਜ਼ਾਰ ਸਾਡੇ।